Rohani Nagri ਚੈਨਲ ਤੇ ਦੋਸਤੋ, ਅੱਜ ਬਾਬਾ ਕਾਲ ਭੈਰੋਂ ਜੀ ਦਾ ਮੰਤਰ, ਜਿਹਦੇ ਨਾਲ ਕਾਲ ਭੈਰੋਂ ਜੀ ਤੁਹਾਡੇ ਸਿਰ ਆਉਣਗੇ, ਤੁਹਾਡੇ ਤੇ ਚੌਂਕੀ ਆਵੇਗੀ, ਜੋ ਕਿ ਕਾਲ ਭੈਰੋਂ ਜੀ ਦੇ ਕੋਲੋਂ ਤੁਸੀਂ ਕੋਈ ਵੀ ਕੰਮ ਕਰਾਉਣਾ ਹੋਵੇ, ਕੁਛ ਵੀ ਪੁੱਛਣਾ ਹੋਵੇ ਤਾਂ ਤੁਹਾਡੀ ਹਰ ਇੱਕ ਗੱਲ ਉਹ ਸੁਣਨਗੇ ਅਤੇ ਦੱਸਣਗੇ। ਔਰ ਜਿੱਥੇ ਵੀ ਤੁਸੀਂ ਕਿਤੇ ਦੂਰ ਦਰਾਡੇ ਕਾਲ ਭੈਰੋਂ ਜੀ ਨੂੰ ਭੇਜੋਗੇ ਤਾਂ ਉਹ ਜਾਣਗੇ। ਜਿਹੜਾ ਵੀ ਤੁਸੀਂ ਕੰਮ ਕਰੋ ਕਹੋਗੇ, ਉਹ ਕਾਲ ਭੈਰੋਂ ਜੀ ਤੁਹਾਡਾ ਕੰਮ ਕਰਕੇ ਆਉਣਗੇ। ਇਹ ਕਾਲ ਭੈਰੋਂ ਜੀ ਦਾ ਜੋ ਸ਼ਾਬਰ ਮੰਤਰ ਹੈ, ਜੋ ਕਿ ਤੁਹਾਡੇ ਤੇ ਸਵਾਰੀ ਆਵੇਗੀ, ਇਹ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਡੇ ਕੋਲ ਕੋਈ ਇਦਾਂ ਦਾ ਮਰੀਜ਼ ਆਉਂਦਾ ਹੈ, ਇਹਨੂੰ ਕੁਛ ਕੀਤਾ ਕਰਾਇਆ ਹੈ, ਲੱਗਾ ਲਗਾਇਆ ਹੈ ਜਾਂ ਕੁਛ ਵੀ ਨਹੀਂ ਪਤਾ ਲੱਗਦਾ, ਇਸ ਸ਼ਾਬਰ ਮੰਤਰ ਦੇ ਨਾਲ ਉਸ ਤੇ ਵੀ ਚੌਂਕੀ ਆਵੇਗੀ। ਉਹ ਖੁਦ ਬੋਲ ਕੇ ਦੱਸੇਗਾ ਕਿ ਮੈਂ ਕੀ ਹਾਂ, ਮੈਂ ਕਿਸੇ ਨੇ ਭੇਜਿਆ ਆ ਮੈਨੂੰ, ਜਾਂ ਮੈਂ ਕੀ ਆ, ਕਿੱਥੋਂ ਆਇਆ। ਇਹ ਸਾਰਾ ਕੁਛ ਇਸ ਕਾਲ ਭੈਰੋਂ ਜੀ ਦੇ ਸ਼ਾਬਰ ਮੰਤਰ ਦੇ ਨਾਲ ਆਪਾਂ ਕਿਸੇ ਤੇ ਵੀ ਚੌਂਕੀ ਲਵਾ ਸਕਦੇ ਹਾਂ। ਦੋਸਤੋ, ਇਸ ਕਾਲ ਭੈਰੋਂ ਜੀ ਦੇ ਸ਼ਾਬਰ ਮੰਤਰ ਦਾ ਜਿਹੜੀ ਵਿਧੀ ਹੈ, ਉਹ ਇਕਤਾਲੀ ਦਿਨ ਦਾ ਜਾਪ ਤੁਹਾਨੂੰ ਕਰਨਾ ਪਵੇਗਾ। ਜਾਂ ਤਾਂ ਜੇ ਜਲਦੀ ਸਿੱਧ ਕਰਨਾ ਹੋਵੇ ਤਾਂ ਤੁਸੀਂ ਹੋਲੀ ਵਾਲੇ ਰਾਤ ਨੂੰ ਵੀ ਕਰ ਸਕਦੇ ਆ, ਜਾਂ ਫਿਰ ਇਕਤਾਲੀ ਦਿਨ ਲਗਾਤਾਰ ਤੁਹਾਨੂੰ ਇਹਦੀ ਸਿੱਧੀ ਕਰਨੇ ਦੇ ਲਈ ਜਿਹੜਾ ਮੈਂ ਮੰਤਰ ਦੱਸਾਂਗਾ ਉਹਦਾ ਜਾਪ ਕਰਨਾ ਪਵੇਗਾ। ਤੇ ਨਾਲ ਦੀ ਨਾਲ ਜੋ ਕੁਝ ਆਪਾਂ ਨੂੰ ਸਮਾਨ ਚਾਹੀਦਾ ਹੈ, ਜੋ ਕਿ ਆਪਾਂ ਸਭ ਤੋਂ ਪਹਿਲੇ ਦਿਨ ਭੈਰੋਂ ਬਾਬਾ ਜੀ ਦੇ ਮੰਦਿਰ ਦੇ ਵਿੱਚ ਚੜਾਉਣਾ ਹੈ, ਉਹ ਹੈ ਇੱਕ ਤਾਂ ਗਿਆਰਾਂ ਲੱਡੂ ਬੂੰਦੀ ਦੇ ਹੋਣੇ ਚਾਹੀਦੇ ਆ, ਇੱਕ ਦੇਸੀ ਸ਼ਰਾਬ ਦੀ ਬੋਤਲ ਹੋਣੀ ਚਾਹੀਦੀ ਹੈ, ਇੱਕ ਸਿਗਰਟ ਹੋਣੀ ਚਾਹੀਦੀ ਹੈ, ਇੱਕ ਮਿੱਠਾ ਪਾਨ ਅਤੇ ਇੱਕ ਕੌੜਾ ਪਾਨ, ਇੱਕ ਨਾਰੀਅਲ ਅਤੇ ਇੱਕ ਸਵਾ ਮੀਟਰ ਕਾਲਾ ਕੱਪੜਾ। ਇਹ ਸਾਰਾ ਸਮਾਨ ਕਾਲ ਭੈਰੋਂ ਜੀ ਦੇ ਜਾਂ ਭੈਰੋਂ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਚੜਾਉਣਾ ਹੈ ਅਤੇ ਚਮੁਖੀਆ ਚਿਰਾਗ ਜਗਾ ਕੇ ਆਉਣਾ ਹੈ, ਜਿਹਦੇ ਚਾਰੇ ਪਾਸੇ ਬੱਤੀਆਂ ਪਾ ਕੇ ਚਮੁਖੀਆ ਸਰ੍ਹੋਂ ਦੇ ਤੇਲ ਦਾ ਚਿਰਾਗ ਜਗਾਉਣਾ ਹੈ। ਇਹ ਸਾਰਾ ਕੁਛ ਤੁਸੀਂ ਕਰਕੇ ਭੈਰੋਂ ਬਾਬਾ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆ ਕੇ ਹੀ ਤੁਸੀਂ ਇਸ ਮੰਤਰ ਦੀ ਸਿੱਧੀ ਸ਼ੁਰੂ ਕਰਨੀ ਆ। ਇਕਤਾਲੀ ਦਿਨ ਦੀ ਇਹ ਸਾਧਨਾ ਹੋਵੇਗੀ। ਜੇਕਰ ਇਸ ਵਿਧੀ ਨੂੰ, ਇਸ ਸਿੱਧੀ ਨੂੰ ਵਧੀਆ ਤਰੀਕੇ ਦੇ ਨਾਲ ਪੂਰੀ ਵਿਧੀ ਦੇ ਨਾਲ ਕਰਦੇ ਆ ਤਾਂ ਤੁਹਾਡੇ ਕੋਲ ਇਹ ਮੰਤਰ ਬਹੁਤ ਪਾਵਰਫੁਲ ਮੰਤਰ ਹੋਵੇਗਾ।
ਦੋਸਤੋ, ਇਸ ਮੰਤਰ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਆ, ਲੇਕਿਨ ਗੱਲ ਇਹ ਆ ਕਿ ਤੁਹਾਡਾ ਜਿਹੜਾ ਆਸਣ ਹੋਣਾ ਚਾਹੀਦਾ ਉਹ ਵੀ ਕਾਲਾ ਹੋਣਾ ਚਾਹੀਦਾ ਔਰ ਤੁਹਾਡੇ ਵਸਤਰ ਵੀ ਕਾਲੇ ਹੋਣੇ ਚਾਹੀਦੇ ਆ ਔਰ ਕਾਲੀ ਹਕੀਕੀ ਮਾਲਾ ਤੇ ਤੁਸੀਂ ਰੋਜ਼ ਇੱਕ ਜਾਂ ਦੋ ਮਾਲਾ ਦਾ ਜਾਪ ਜ਼ਰੂਰ ਕਰਨਾ। ਜਿੰਨੀਆਂ ਮਾਲਾ ਪਹਿਲੇ ਦਿਨ ਕਰ ਲਈਆਂ, ਉਨੀਆਂ ਮਾਲਾ ਹੀ ਲੈ ਕੇ ਤੁਰਨਾ, ਉਨੀਆਂ ਮਾਲਾ ਹੀ ਰੋਜ਼ ਕਰਨੀਆਂ। ਜੋ ਭੋਗ ਪ੍ਰਸ਼ਾਦ ਸ਼ੁਰੂ 'ਚ ਦੱਸਿਆ ਹੈ, ਉਹ ਭੋਗ ਪ੍ਰਸ਼ਾਦ ਤੁਸੀਂ ਪਹਿਲੇ ਦਿਨ ਵੀ ਦੇਣਾ ਹੈ ਇਸੇ ਤਰ੍ਹਾਂ, ਔਰ ਇਕਤਾਲੀਵੇਂ ਦਿਨ ਵੀ ਇਹ ਕਾਲ ਭੈਰੋਂ ਜੀ ਦੇ ਜਾਂ ਭੈਰੋ ਬਾਬਾ ਜੀ ਦੇ ਮੰਦਿਰ ਦੇ ਵਿੱਚ ਇਹ ਸਾਰਾ ਸਮਾਨ ਦੇ ਕੇ ਆਉਣਾ ਹੈ। ਦੋਸਤੋ, ਇਕਤਾਲੀ ਦਿਨ ਹੀ ਬਿਲਕੁਲ ਸਾਫ਼ ਪਾਕ ਤੇ ਧਰਤੀ ਤੇ, ਜ਼ਮੀਨ ਤੇ ਹੀ ਲਗਾਤਾਰ ਸੌਣਾ ਹੈ, ਜਿਹਦੇ ਵਿੱਚ ਮੀਟ, ਸ਼ਰਾਬ ਇੱਦਾਂ ਦੀ ਕੋਈ ਚੀਜ਼ ਦਾ ਬਿਲਕੁਲ ਸੇਵਨ ਨਹੀਂ ਕਰਨਾ। ਬਿਲਕੁਲ ਸਾਫ਼ ਪਾਕ ਹੋ ਕੇ ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ, ਜੋ ਕਿ ਮੰਤਰ ਮੈਂ ਤੁਹਾਨੂੰ ਦੱਸਣ ਜਾ ਰਿਹਾ। ਓਮ ਗੁਰੂ ਜੀ ਆਦੇਸ਼ ਆਦੇਸ਼ ਆਦੇਸ਼। ਕਾਲਾ ਭੈਰੋਂ ਕਾਲਾ ਹੈ ਭੇਸ, ਏਕ ਹਾਥ ਸੋਟਾ ਏਕ ਹਾਥ ਚਿਮਟਾ, ਜਾਗ ਜਾਗ ਰੇ ਕਾਲੀ ਕੇ ਪੁੱਤਰ, ਕਾਲ ਭੈਰੋਂ ਤੂੰ ਜਾਗ, ਅਮੁਕ ਕੀ ਚੌਂਕੀ ਕੋ ਤੂੰ ਪਕੜ ਕਰ ਲਾ, ਮੂੰਹ ਸੇ ਬੁਲਵਾ ਭੇਦ ਖਲਵਾ, ਰਾਜ ਬਤਾ ਨਾ ਪਕੜ ਕਰ ਲਾਏ, ਤਾਂ ਮਹਾਕਾਲੀ ਕੀ ਦੁਹਾਈ, ਸ਼ਿਵ ਸ਼ੰਕਰ ਗੌਰਾ ਪਾਰਵਤੀ ਕੀ ਦੁਹਾਈ, ਗੁਰੂ ਗੋਰਖਨਾਥ ਜੀ ਕਾ ਆਦੇਸ਼ ਆਦੇਸ਼ ਆਦੇਸ਼। ਸ਼ਬਦ ਸਾਚਾ ਪਿੰਡ ਕਾਚਾ, ਸ਼ਬਦ ਸਾਚਾ ਪਿੰਡ ਕਾਚਾ, ਦੇਖਾਂ ਕਾਲ ਭੈਰੋਂ ਤੇਰੇ ਇਲਮ ਕਾ ਤਮਾਸ਼ਾ, ਸੱਤੇ ਕਾ ਨਾਮ ਆਦੇਸ਼ ਆਦੇਸ਼ ਆਦੇਸ਼। ਇਹ ਮੰਤਰ ਹੈ ਦੋਸਤੋ। ਇਸ ਮੰਤਰ ਦਾ ਜਾਪ ਜਿਵੇਂ ਦੱਸਿਆ ਹੈ ਕਿ ਇਕਤਾਲੀ ਦਿਨ ਲਗਾਤਾਰ ਕਰਨਾ ਹੈ ਔਰ ਇਹ ਜ਼ਰੂਰੀ ਹੈ ਜਿਨ੍ਹਾਂ ਵੀ ਦੋਸਤਾਂ ਨੇ ਇਸ ਮੰਤਰ ਦਾ ਜਾਪ ਕਰਨਾ ਜਾਂ ਇਸ ਮੰਤਰ ਦੀ ਸਿੱਧੀ ਕਰਨੀ ਹੈ, ਉਹਨਾਂ ਨੂੰ ਇਹ ਬੇਨਤੀ ਜ਼ਰੂਰ ਹੈ ਕਿ ਆਪਣੇ ਗੁਰੂ ਦੇ ਹੁਕਮ ਤੋਂ ਬਿਨਾਂ ਨਾ ਕੀਤੀ ਜਾਵੇ। ਗੁਰੂ ਦੇ ਹੁਕਮ ਦੇ ਨਾਲ ਹੀ ਇਹਨੂੰ ਕਰ ਸਕਦੇ ਹਾਂ। ਸੋ ਦੋਸਤੋ, ਇਹ ਕਾਲ ਭੈਰੋਂ ਜੀ ਦਾ ਮੰਤਰ ਕਿਹੋ ਜਿਹਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਨਾਲੇ ਜਿਹੜੇ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਜਲਦ ਹੀ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।